ਹੋ ਆਮ ਦਿਨਾਂ ਨਾਲੋਂ ਜ਼ਿਆਦਾ ਲੱਗਦੀ ਤੂੰ ਟਿੱਚ ਸੀ, ਖੜੀ ਤੂੰ ਸਟੂਸੀ ਵਾਲੀ ਪਾਰਕਿੰਗ ਵਿੱਚ ਸੀ। ਤੇਰੇ ਪਿੱਛੇ ਰੋਡ ਨੀਵੀਂ ਕਰਤੀ ਲਗੌੜ ਨੇ ਨੀ, ਫਿਰਦੇ ਕਰੂਜ਼ਰਾਂ 'ਚ ਚੜੇ ਕਿੱਡ ਰਿਚ ਸੀ। ਇੱਕ ਆਣ ਕੇ ਸਕਾਰਪੀਓ ਨੁੱਕਰੀ ਨੀ ਤੇਰੇ ਕੋ ਖਲੋਗੀ ਮਿੱਠੀਏ। ਬੈਠੀ ਜੱਟ ਨਾ ਜਦੋਂ ਤੂੰ ਛਾਲ ਮਾਰ ਕੇ ਨੀ, ਜ਼ੁਲਫਾਂ ਸਵਾਰ ਕੇ ਨੀ, ਲਾ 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 ਹੋ ਗਈ ਮਿੱਠੀਏ। ਬੈਠੀ ਜੱਟ ਨਾ ਜਦੋਂ ਤੂੰ ਛਾਲ ਮਾਰ ਕੇ ਨੀ, ਜ਼ੁਲਫਾਂ ਸਵਾਰ ਕੇ ਨੀ, ਲਾ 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 ਹੋ ਗਈ ਮਿੱਠੀਏ। ਉਹ ਦੇਖਿਆ ਕਈਆਂ ਨੇ ਪਿੱਛੇ ਲੱਗ ਲੱਗ ਨੀ, ਆਈ ਨਾ ਪਛਾਣ ਬੰਨੀ ਵੀ ਸੀ ਪੱਗ ਨੀ। ਅੰਡਰ ਸਪੀਡ ਗਿਆ ਚੰਡੀਗੜ੍ਹ ਚੋਂ, ਵੜ ਕੇ ਮੋਹਾਲੀ ਉਹਨੇ ਕੱਢੀ ਅੱਗ ਨੀ। ਪੀਬੀ ਤੇਰਾਂ ਸੀ ਨੰਬਰ ਸੰਗਰੂਰ ਦਾ, ਪਤਾ ਨਹੀਂ ਕਿੱਥੇ ਖੋ ਗਈ ਮਿੱਠੀਏ। ਬੈਠੀ ਜੱਟ ਨਾ ਜਦੋਂ ਤੂੰ ਛਾਲ ਮਾਰ ਕੇ ਨੀ, ਜ਼ੁਲਫਾਂ ਸਵਾਰ ਕੇ ਨੀ, ਲਾ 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 ਹੋ ਗਈ ਮਿੱਠੀਏ। ਬੈਠੀ ਜੱਟ ਨਾ ਜਦੋਂ ਤੂੰ ਛਾਲ ਮਾਰ ਕੇ ਨੀ, ਜ਼ੁਲਫਾਂ ਸਵਾਰ ਕੇ ਨੀ, ਲਾ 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 ਹੋ ਗਈ ਮਿੱਠੀਏ। ਹੋ ਜਿਹੜੇ ਵੀ ਪਲਾਜੇ ਤੇਰੀ ਥਾਰ ਵੜਦੀ ਨੀ, ਚੱਕਾ ਜਾਮ ਹੋ ਜਵੇ। ਦੇਖੀ ਕਿਤੇ ਕੱਲਾ ਕਹਿਰਾ ਪੁੱਤ ਜੱਟ ਦਾ ਨਾ ਬਦਨਾਮ ਹੋ ਜਵੇ। ਇਹ ਨਾ ਹੋਵੇ ਮਾਲਵੇ ਚੋਂ ਆਉਣ ਬੁੱਕਦੇ ਮੁੰਡੇ ਹੜ ਵਾਂਗਰਾਂ, ਭਾਈ ਨਾਲ ਭਾਈ ਨਾ ਲੜਾ ਦੀ ਗੋਰੀਏ ਨੀ ਚੰਡੀਗੜ੍ਹ ਵਾਂਗਰਾਂ। ਦੇਖੀ ਨਾ ਤੂੰ ਸਿਰ ਪੜਵਾ ਦੀ ਹਾਨਣੇ ਨੀ ਚੰਡੀਗੜ੍ਹ ਵਾਂਗਰਾਂ। ਉਹ ਕਰਗੇ ਬ੍ਰੈਡ ਕਈ ਫੀਲ ਬੈਡ ਨੀ, ਜਿਨ੍ਹਾਂ ਦੇ ਮੋਹਾਲੀ ਆਫੀਸਰ ਡੈਡ ਨੀ। ਸੀਸੀਟੀਵੀ ਦੇਖੀ ਜਾਂ ਫੁਟੇਜ ਚੱਕ ਕੇ, ਕਹਿੰਦੇ ਸੀ ਲਸੋਈ ਵਾਲਾ ਜੱਟ ਵੈੜ ਸੀ। ਐਨੀ ਜੁਰਤ ਨੀ ਗੁੱਟ ਮੇਰਾ ਫੜ ਜਿਓ ਕਿਸੇ ਦੇ ਪਿਓ ਦੀ ਮਿੱਠੀਏ। ਬੈਠੀ ਜੱਟ ਨਾ ਜਦੋਂ ਤੂੰ ਛਾਲ ਮਾਰ ਕੇ ਨੀ, ਜ਼ੁਲਫਾਂ ਸਵਾਰ ਕੇ ਨੀ, ਲਾ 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 ਹੋ ਗਈ ਮਿੱਠੀਏ। ਬੈਠੀ ਜੱਟ ਨਾ ਜਦੋਂ ਤੂੰ ਛਾਲ ਮਾਰ ਕੇ ਨੀ, ਜ਼ੁਲਫਾਂ ਸਵਾਰ ਕੇ ਨੀ, ਲਾ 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 ਹੋ ਗਈ ਮਿੱਠੀਏ।